ਗੁਰਦੁਆਰਾ ਸ੍ਰੀ ਰੇਰੂ ਸਾਹਿਬ ਪਾਤਸ਼ਾਹੀ 10ਵੀਂ ਅਨੰਦਪੁਰ ਸਾਹਨੇਵਾਲ ਦੇ ਵਿੱਚ ਮੈਂ ਖੜ੍ਹਾ ਜੀ, ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ। ਇਹ ਜਿਹੜੀ GT road ਦੇ ਬਿਲਕੁਲ ਉੱਪਰ ਗੁਰਦੁਆਰਾ ਸਥਿਤ ਆ ਤੇ ਇਹ ਸਾਹਮਣੇ ਜਾ ਰਹੀ ਹੈ ਦਿੱਲੀ ਨੂੰ ਸੜਕ ਤੇ ਇਹ ਲੁਧਿਆਣੇ ਵਾਲੇ ਪਾਸੇ ਤੋਂ ਜਿਹੜੀ ਸੜਕ ਆ ਰਹੀ ਆ। ਤੇ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂ। ਇਹ ਉਹ ਗੁਰਦੁਆਰਾ ਪਾਤਸ਼ਾਹੀ 10ਵੀਂ ਜੀ ਦਾ ਹੈਗਾ, ਜਦੋਂ ਆਪਣਾ ਸਾਰਾ ਪਰਿਵਾਰ ਵਾਰ ਕੇ ਮਾਛੀਵਾੜਾ ਸਾਹਿਬ ਤੋਂ ਇੱਥੇ ਪਹੁੰਚੇ ਸਨ। ਚੱਲਦੇ ਹਾਂ ਆਪਾਂ ਅੰਦਰ, ਤੁਹਾਨੂੰ ਨਾਲੇ ਇਹਦੀ ਜਿਹੜੀ ਹੈ ਹਿਸਟਰੀ ਗੁਰਦੁਆਰਾ ਸਾਹਿਬ ਦੀ ਉਹ ਵੀ ਦੱਸਾਂਗੇ। ਇਹ ਆ ਦਰਸ਼ਨੀ ਡਿਉਢੀ ਤੇ ਬਾਹਰ ਹਜੇ ਕੁਛ ਇੱਟਾਂ ਉੱਟਾਂ ਪਈਆਂ ਨੇ, ਕੁਝ ਜ਼ਿਆਦਾ ਕੰਮ ਕੁੰਮ ਚੱਲਦੇ ਹੋਣੇ ਆ। ਦਰਸ਼ਨੀ ਡਿਉਢੀ ਦਾ ਗੇਟ, ਬਹੁਤ ਸੋਹਣੇ ਗੁਰਦੁਆਰਾ ਸਾਹਿਬ ਜਿਹੜੇ ਉਹ ਬਣੇ ਹੋਏ ਆ। ਤੇ ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ ਬਿਲਾਵਲ ਮਹੱਲਾ ਪਹਿਲਾ, ਅੱਜ ਦਾ ਜਿਹੜਾ ਹੁਕਮਨਾਮਾ ਸਾਹਿਬ ਸੀ ਉਹਦੇ ਆਪਾਂ ਦਰਸ਼ਨ ਕਰਦੇ ਹਾਂ। ਦੇਖੋ ਜੀ, ਬਿਲਾਵਲ ਮਹੱਲਾ ਪੰਜਵਾਂ। ਦੋਵੇਂ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰਬ੍ਰਹਮ ਸਵਾਰੇ ਕਾਰਜ ਹੋਏ ਸਗਲੇ ਪੂਰੇ। ਰਹਾਉ। ਹਰ ਹਰ ਨਾਮ ਜਪਤ ਸੁਖ ਸਹਿਜੇ, ਮਜਨ ਹੋਵਤ ਸਾਧ ਧੂਰੇ। ਆਵਣ ਜਾਣ ਰਹੇ ਥਿਤਿ ਪਾਈ, ਜਨਮ ਮਰਨ ਕੇ ਮਿਟੇ ਵਿਸੂਰੇ। ਭਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਚਿਆ ਏਕ ਰਹਿਆ ਭਰਪੂਰੇ। ਨਾਨਕ ਸਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਪੇਖੇ ਹਜੂਰੇ। ਇਹ ਸੀ ਇੱਥੇ ਦਾ ਹੁਕਮਨਾਮਾ ਸਾਹਿਬ। ਚੱਲਦੇ ਹਾਂ ਆਪਾਂ, ਸਭ ਤੋਂ ਪਹਿਲਾਂ ਇੱਥੇ ਜੋੜੇ ਖਾਨੇ 'ਚ ਆਪਾਂ ਜਿਹੜੇ ਆ ਜੋੜੇ ਉਹ ਉਤਾਰਾਂਗੇ। ਇਹ ਜੋੜੇ ਖਾਨਾ। ਠੀਕ ਆ, ਜੋੜੇ ਆਪਾਂ ਉਤਾਰਤੇ ਆ। ਚੱਲਦੇ ਹਾਂ ਆਪਾਂ ਅੱਗੇ ਤੇ ਆਪਾਂ ਤੁਹਾਨੂੰ ਜਿਹੜਾ ਇਤਿਹਾਸ ਆ ਉਹਦੇ ਵਿੱਚ ਜਾਣੂ ਕਰਾਵਾਂਗੇ। ਬਹੁਤ ਸੋਹਣੇ ਗੁਰੂ ਘਰ ਬਣੇ ਹੋਏ ਆ ਤੇ ਦੇਗ ਪਰਚੀ, ਦੇਗ ਦੀ ਪਰਚੀ ਦੇਗ ਇੱਥੋਂ ਪ੍ਰਾਪਤ ਕਰੋ ਜੀ। ਇੱਧਰ ਆਫਿਸ ਹੈ ਇਹਨਾਂ ਦੇ ਤੇ ਦੇਗ ਉਹ ਇੱਧਰੋਂ ਜਿਹੜੀ ਪ੍ਰਾਪਤ ਕੀਤੀ ਜਾਂਦੀ ਹੈ ਪੈਸੇ ਦੇ ਕੇ। ਤੇ ਇੱਧਰ ਵੀ ਲੈਬੋਰਟਰੀ ਆ ਕੋਈ, ਜਿਹੜੀ ਟੈਸਟ ਵਗੈਰਾ ਜਿਹੜੇ ਆਪਣੇ ਸਰੀਰਾਂ ਦੇ ਹੁੰਦੇ ਆ, ਉਹਦੀ ਲੈਬੋਰਟਰੀ ਆ। ਸਾਹਮਣੇ ਦਫ਼ਤਰ ਕਾਰ ਸੇਵਾ ਤੇ ਗੁਰੂ ਦੇ ਨਿਸ਼ਾਨ ਝੂਲ ਰਹੇ ਨੇ। ਨਮਸਕਾਰ ਕਰਦੇ ਆ ਜਿਹੜੇ ਮੇਰੇ ਇਸ ਵੀਡੀਓ ਰਾਹੀਂ ਇਸ ਗੁਰੂ ਘਰ ਦੇ ਦਰਸ਼ਨ ਕਰ ਰਹੇ ਆ, ਉਹਨਾਂ ਸਾਰਿਆਂ ਦੇ, ਜਿਹੜੇ ਨਹੀਂ ਵੀ ਦੇਖ ਰਹੇ ਉਹਨਾਂ ਦੀ ਵੀ ਮਨੋਕਾਮਨਾਵਾਂ ਪੂਰੀਆਂ ਕਰਨ ਗੁਰੂ ਸਾਹਿਬ। ਚੱਲਦੇ ਆ ਫਿਰ ਆਪਾਂ ਸਾਰਾ ਤੁਹਾਨੂੰ ਇੱਧਰ ਜਿੱਥੇ ਇੱਕ ਕੰਮਕਾਰ ਜੋ ਵੀ ਹੈਗਾ, ਲੰਗਰ ਹੈਗੇ, ਉਹ ਸਾਰਾ ਕੁਝ ਦਿਖਾਵਾਂਗੇ। ਇੱਥੇ ਆਪਾਂ ਜਿਹੜਾ ਹੱਥ ਧੋ ਕੇ ਜਿਹੜਾ ਅੰਦਰ ਚੱਲਾਂਗੇ। ਤੇ ਹੱਥ ਆਪਾਂ ਵਾਸ਼ ਕਰ ਲਏ ਆ। ਇਹ ਚਰਨ ਗੰਗਾ ਦੇ ਵਿੱਚੋਂ ਦੀ ਹੁੰਦੇ ਹੋਏ, ਪੈਰ ਧੋਂਦੇ ਹੋਏ ਤੇ ਆਪਾਂ ਅੰਦਰ ਜਾ ਰਹੇ ਹਾਂ ਜੀ। ਇਹ ਹੈ ਸਾਹਮਣੇ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਜੋਤ ਸਾਹਿਬ ਦੇ ਦਰਸ਼ਨ ਆਪਾਂ ਥੱਲੇ ਕਰ ਰਹੇ ਹਾਂ ਜੀ। ਸਾਹਮਣੇ ਜੋਤ ਸਾਹਿਬ ਤੇ ਸਤਿਨਾਮ ਵਾਹਿਗੁਰੂ।
ਇਸ ਅਸਥਾਨ ਦਾ ਜਿਹੜਾ ਇਤਿਹਾਸ ਆ, ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੰਦਾ ਸੰਗਤ ਜੀ। ਸਾਤ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਇਤਿਹਾਸ ਗੁਰਦੁਆਰਾ ਰੇਰੂ ਸਾਹਿਬ ਪਾਤਸ਼ਾਹੀ ਦਸਵੀਂ, ਅਨੰਦਪੁਰ ਸਾਹਨੇਵਾਲ, ਲੁਧਿਆਣਾ। ਸੰਗਤ ਜੀ, ਇਹ ਪਾਵਨ ਪਵਿੱਤਰ ਅਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਅਤੇ ਰਸਨਾ ਛੋਹ ਪ੍ਰਾਪਤ ਹੈ। ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੀ ਧਰਤੀ ਤੋਂ ਉੱਚ ਦਾ ਪੀਰ ਬਣ ਕੇ ਚਾਲੇ ਪਾਏ ਤਾਂ ਗੁਰੂ ਜੀ ਕਟਾਣਾ ਸਾਹਿਬ, ਪਿੰਡ ਰਾਮਪੁਰ, ਪਿੰਡ ਸਾਹਨੇਵਾਲ ਤੋਂ ਹੁੰਦੇ ਹੋਏ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਗਨੀ ਖਾਂ ਅਤੇ ਨਬੀ ਖਾਂ ਸਮੇਤ 27 ਅਤੇ 28 ਦਸੰਬਰ 1704, 13 ਅਤੇ 14 ਪੋਹ ਦੀ ਠੰਡੀ ਰਾਤ ਨੂੰ ਇਸ ਸਥਾਨ ਤੇ ਬਿਤਾਈ। ਗੁਰੂ ਜੀ ਨੇ ਅੰਮ੍ਰਿਤ ਵੇਲੇ ਗੁਰੂ ਰੇਰੂ ਸਾਹਿਬ ਦੀ ਰੇਰੂ ਦੀ ਦਾਤਣ, ਮਾਫ਼ ਕਰਨਾ ਜੀ, ਰੇਰੂ ਦੀ ਦਾਤਣ ਕੀਤੀ। ਉਪਰੰਤ ਗੁਰੂ ਜੀ ਦੇ ਆਉਣ ਦੀ ਖਬਰ ਸੁਣ ਕੇ ਅਨੰਦਪੁਰ ਦੀਆਂ ਸ਼ਰਧਾਲੂ ਸੰਗਤਾਂ ਨੇ ਪਰਿਵਾਰ ਸਮੇਤ ਆ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਅਤੇ ਜਲ ਪਾਣੀ ਦੀ ਸੇਵਾ ਕੀਤੀ। ਗੁਰੂ ਜੀ ਸੰਗਤ ਦਾ ਪਿਆਰ ਸਤਿਕਾਰ ਦੇਖ ਕੇ ਪ੍ਰਸੰਨ ਹੋਏ ਅਤੇ ਬਚਨ ਕੀਤਾ ਕਿ ਅੱਜ ਸਾਨੂੰ ਇੱਥੇ ਅਨੰਦਪੁਰ ਸਾਹਿਬ ਵਰਗੀ ਠੰਡੀ ਹਵਾ ਅਤੇ ਸੰਗਤਾਂ ਦਾ ਪਿਆਰ ਮਿਲਿਆ ਹੈ। ਸਤਿਗੁਰਾਂ ਨੂੰ ਪ੍ਰਸੰਨ ਵੇਖ ਕੇ ਸੰਗਤਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ, ਸਾਨੂੰ ਕੋਈ ਨਿਸ਼ਾਨੀ ਬਖਸ਼ੋ, ਤਾਂ ਗੁਰੂ ਜੀ ਨੇ ਪ੍ਰਸੰਨ ਹੋ ਕੇ ਜਿਹੜੀ ਰੇਰੂ ਦੀ ਦਾਤਣ ਕੀਤੀ ਸੀ, ਉਸ ਦਾਤਣ ਨੂੰ ਧਰਤੀ ਵਿੱਚ ਗੱਡ ਦਿੱਤਾ ਅਤੇ ਬਚਨ ਕੀਤਾ ਕਿ ਇਹ ਨਿਸ਼ਾਨੀ ਸਾਡੀ ਜੁਗਾਂ ਤਾਈਂ ਰਹੇਗੀ। ਦਾਤਣ ਤੋਂ ਰੇਰੂ ਦੀ ਦਰਖਤ ਅੱਜ ਵੀ ਹਰਿਆ ਭਰਿਆ ਮੌਜੂਦ ਹੈ। ਇਸ ਕਰਕੇ ਇਸ ਸਥਾਨ ਦਾ ਨਾਂ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਜਾਣਿਆ ਜਾਂਦਾ ਹੈ। ਇਸ ਸਥਾਨ ਤੇ ਜੋ ਮਾਈ ਸ਼ਰਧਾ ਨਾਲ ਸੀਸ ਝੁਕਾਉਂਦਾ, ਉਸਦੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਇੱਥੋਂ ਗੁਰੂ ਜੀ ਪਿੰਡ ਟਿੱਬਾ ਤੋਂ ਹੁੰਦੇ ਹੋਏ ਆਲਮਗੀਰ ਪਹੁੰਚੇ ਸਨ ਜੀ। ਇਹ ਸੀ ਜਿਹੜਾ ਰੇਰੂ ਦੀ ਦਾਤਣ ਕਰਕੇ ਜਿਹੜਾ ਉਹ ਸੀ ਦਰਖਤ ਬਣਿਆ ਹੋਇਆ, ਇਹਦੇ ਦਰਸ਼ਨ ਕਰੋਗੇ। ਰੇਰੂ ਦੀ ਦਾਤਣ ਦਾ ਜਿਹੜਾ ਦਰਖਤ ਆ, ਇਹ ਰੇਰੂ ਦਾ ਦਰਖਤ, ਇਸ ਕਰਕੇ ਇਸ ਸਥਾਨ ਦਾ ਨਾਂ ਰੇਰੂ ਸਾਹਿਬ ਜਿਹੜਾ ਉਹ ਪੈ ਗਿਆ। ਬਹੁਤ ਸੋਹਣਾ ਬਿਰਧ ਦਰਖਤ ਨੇ ਤੇ ਰੇਰੂ ਸਾਹਿਬ ਇਹ ਹੈ ਜੀ, ਅਸਲੀ ਰੇਰੂ ਸਾਹਿਬ, ਜਿਹਨੂੰ ਰੇਰੂ ਸਾਹਿਬ ਕਹਿੰਦੇ ਨੇ। ਮੈਨੂੰ ਵੀ ਨਹੀਂ ਪਤਾ ਸੀ, ਇਤਿਹਾਸ ਪੜ੍ਹ ਕੇ, ਦਰਸ਼ਨ ਕਰਕੇ ਹੀ ਜਿਹੜਾ ਉਹ ਪਤਾ ਚੱਲਦਾ ਜੀ। ਬਹੁਤ ਸੋਹਣਾ ਦਰਖਤ, ਸਪੋਰਟਾਂ ਪਾਈਆਂ ਹੋਈਆਂ ਨੇ ਤਾਂ ਜੋ ਬਿਰਧ ਹੈਗੇ ਆ ਦਰਖਤ ਵੀ ਕਿਤੇ ਖਰਾਬ, ਫਿਰ ਵੀ ਅੱਛਾ ਟ੍ਰੀਟਮੈਂਟ ਦੇ ਨਾਲ ਜਿਹੜੇ ਦਰਖਤ ਦੇਖ ਸਕਦੇ ਹੋ ਤੁਸੀਂ। ਬੜਾ ਵਧੀਆ, ਥੱਲੇ ਕੱਚੀ ਜਗ੍ਹਾ ਵੀ ਰੱਖੀ ਹੋਈ ਆ, ਆਹ ਦੇਖ ਲਓ ਜੀ, ਬਹੁਤ ਸੋਹਣਾ ਜਿਹੜਾ ਫੈਲਿਆ ਹੋਇਆ ਹੈ ਦਰਖਤ। ਬਾਬਾ ਜੀ, ਠੀਕ ਠਾਕ ਹੋ? ਅੱਛਾ, ਇੱਧਰ ਕੀ ਚੀਜ਼ ਹੈ ਜੀ? ਦਰਸ਼ਨ ਕਰਕੇ ਆਉਂਦੇ ਹਾਂ ਅੰਦਰ। ਜੀ ਜੀ ਬਾਬਾ ਜੀ, ਚੱਲਦੇ ਹਾਂ ਆਪਾਂ ਅੰਦਰ। ਕਾਰ ਸੇਵਾ ਵਾਲੇ ਬਾਬਾ ਜੀ ਦਾ ਇੱਧਰ ਜਿਹੜਾ ਪ੍ਰਕਾਸ਼ ਵੀ ਹੈਗਾ, ਅਰਦਾਸ ਹੋ ਰਹੀ ਹੈ। ਚੱਲਦੇ ਹਾਂ ਅੰਦਰ, ਦਰਸ਼ਨ ਕਰਾਂਗੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਗੁਰਦੁਆਰਾ ਰੇਰੂ ਸਾਹਿਬ, ਪਾਤਸ਼ਾਹੀ ਦਸਵੀਂ, ਲੁਧਿਆਣਾ।
ਵਾਹਿਗੁਰੂ। ਠੀਕ ਹੈ ਖਾਲਸਾ ਜੀ, ਮੈਂ ਉੱਪਰ ਦਰਸ਼ਨ ਕਰਾਂ, ਫੇਰ ਆਉਣਾ ਜੀ। ਚੱਲਦੇ ਹਾਂ ਉੱਪਰ ਆਪਾਂ ਦਰਬਾਰ ਸਾਹਿਬ ਸੰਗਤ ਜੀ, ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਕਾਫੀ ਉੱਚੀ ਜਗ੍ਹਾ ਤੇ ਜਿਹੜਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ। ਚੱਲਦੇ ਹਾਂ ਆਪਾਂ। ਤੇ ਇਹ ਸੀ ਰੇਰੂ ਜਿਹੜੀ ਦਾਤਣ ਕੀਤੀ, ਉਹਦਾ ਦਰਖਤ ਬੜਾ ਸੋਹਣਾ ਦੇਖੋ ਦੂਰੋਂ ਲੱਗ ਰਿਹਾ ਹੈਗਾ ਜੀ। ਵਾਹਿਗੁਰੂ ਸਭ ਦਾ ਭਲਾ ਕਰੀਂ। ਗੁਰੂ ਦੇ ਨਿਸ਼ਾਨ ਝੂਲ ਰਹੇ ਨੇ ਬਹੁਤ ਸੋਹਣੇ। ਤੇ ਸੰਗਤ ਜੀ, ਅੱਜ ਮੀਂਹ ਵੀ ਪਿਆ ਹੋਇਆ ਹੈਗਾ, ਕੱਲ੍ਹ ਦੇ ਕਈ ਦਿਨ ਹੋ ਗਏ ਮੀਂਹ ਪੈਂਦਿਆਂ ਨੂੰ। ਤੇ ਦੁਬਾਰਾ ਆਪਾਂ ਆ ਕੇ ਤੁਹਾਨੂੰ ਸਾਰੇ ਬਾਹਰਲੇ ਦਰਸ਼ਨ ਵੀ ਕਰਾਵਾਂਗੇ। ਤੇ ਚੱਲਦੇ ਹਾਂ ਆਪਾਂ, ਦਰਸ਼ਨ ਕਰਦੇ ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਬਹੁਤ ਸੋਹਣੇ ਅੰਦਰ ਸੁਸ਼ੋਭਿਤ ਨੇ। ਚੱਲਦੇ ਹਾਂ ਜੀ। ਦੇਖ ਸਕਦੇ ਹੋ ਤੁਸੀਂ ਕਿੰਨੀ ਹਾਈਟ ਦੇ ਉੱਤੇ ਸਾਹਮਣੇ ਜੀਟੀ ਰੋਡ ਤੁਹਾਨੂੰ ਦਿਖਾਈ ਦੇ ਰਹੀ ਹੈ। ਬਹੁਤ ਸੋਹਣੇ ਗੁਰੂ ਘਰ ਝੂਮਰ ਲੱਗੇ ਹੋਏ ਨੇ, ਦੇਖ ਰਹੇ ਸੀ। ਪਾਤਸ਼ਾਹੀ ਦਸਵੀਂ ਜੀ ਦੇ ਅਸਥਾਨ ਗੁਰਦੁਆਰਾ ਰੇਰੂ ਸਾਹਿਬ ਸਾਹਨੇਵਾਲ ਅਨੰਦਪੁਰ ਆਪਾਂ ਖੜ੍ਹੇ ਹਾਂ ਜੀ, ਮੱਥਾ ਟੇਕਾਂਗੇ। ਗੁਰੂ ਜੀ ਦਾ ਆਸ਼ੀਰਵਾਦ ਚਾਹੀਦਾ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਇਸ ਗੁਰੂ ਘਰ ਦੇ ਦਰਸ਼ਨ ਕਰ ਰਿਹਾ, ਉਹਨਾਂ ਦੇ ਘਰਾਂ 'ਚ ਦੁੱਖ ਦਲਿੱਦਰ ਮਿਟਾਉਣਾ, ਸੁੱਖ ਸ਼ਾਂਤੀ ਲਿਆਉਣਾ, ਉਹਨਾਂ ਨੂੰ ਕੰਮ ਕਾਰ ਤੇ ਲਾਉਣਾ, ਤੇ ਸਾਡੀ ਇਹੀ ਗੁਰੂ ਸਾਹਿਬ ਅੱਗੇ ਅਰਜ਼ੋਈ ਆ, ਅਰਦਾਸ ਆ। ਚੱਲਦੇ ਹਾਂ ਅੱਗੇ, ਦਰਸ਼ਨ ਕਰੋ ਤੇ ਸਰਬੱਤ ਦਾ ਗੁਰੂ ਸਾਹਿਬ ਭਲਾ ਕਰਨ। ਇੱਧਰ ਜਦੋਂ ਕੀਰਤਨ ਹੁੰਦਾ, ਪਿੱਛੇ ਬੋਰਡ ਲੱਗਿਆ ਹੋਇਆ ਤੁਸੀਂ ਦੇਖ ਰਹੇ ਹੋ। ਤੇ ਉੱਤੇ ਬਾਜਾਂ ਵਾਲੇ ਤੁਹਾਨੂੰ ਦਿਖਾ ਦੇਵਾਂ, ਰੇਰੂ ਦੇ ਦਰਖਤ ਥੱਲੇ ਯਾਨੀ ਖੜ੍ਹੇ ਆ, ਦਾਤਣ ਮੂੰਹ 'ਚ ਪਾਈ ਹੋਈ ਤੁਹਾਨੂੰ ਨਜ਼ਰ ਆ ਰਹੀ ਹੋਣੀ ਆ। ਇਹ ਆਹ ਦੇਖੋ ਜੀ, ਕਿਆ ਸੋਹਣਾ ਸਰੂਪ ਆ ਦਾਤਣ ਦਾ। ਇਹ ਰੇਰੂ ਦੇ ਦਰਖਤ ਥੱਲੇ ਖੜ੍ਹੇ ਆਪਣੀ ਮੌਜ 'ਚ ਨੇ ਬਾਬਾ ਜੀ। ਚਲੋ, ਮਾਛੀਵਾੜੇ ਜਦੋਂ ਜੰਗ ਤੋਂ ਆਏ ਸੀਗੇ ਸਾਰਾ ਪਰਿਵਾਰ ਵਾਰ ਕੇ, ਉਦੋਂ ਇਹ ਗੁਰੂ ਸਾਹਿਬ ਇੱਥੇ ਪਹੁੰਚੇ ਸਨ। ਇੱਥੇ ਸੰਗਤਾਂ ਨੇ ਬੜੀ ਸੇਵਾ ਭਾਵਨਾ ਦਿਖਾਈ, ਸੇਵਾ ਕੀਤੀ ਗੁਰੂ ਜੀ ਦੀ। ਗੁਰੂ ਸਾਹਿਬ ਸਭ ਤੇ ਬਖਸ਼ਿਸ਼ਾਂ ਕਰਨ। ਮੈਂ ਬਿਲਕੁਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਇਹਨਾਂ ਦੇ ਓਟ ਆਸਰੇ ਹੇਠਾਂ ਖੜ੍ਹਾ ਜੀ। ਬੜੇ ਸੋਹਣੇ ਸੁੰਦਰ ਰੁਮਾਲਿਆਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ ਤੇ ਬਹੁਤ ਸੋਹਣੇ ਗੁਰੂ ਘਰ ਗੁਰੂ ਦੇ ਇਹ ਬਣੇ ਹੋਏ ਆ। ਗੁਰੂ ਘਰਾਂ 'ਚ ਕੋਈ ਕਿਸੇ ਕਿਸਮ ਦਾ ਘਾਟਾ ਨਹੀਂ ਹੈ। ਤੇ ਸਾਰੇ ਪਾਸੇ ਤੁਸੀਂ ਦੇਖ ਰਹੇ ਹੋ ਪੱਥਰ ਹੀ ਪੱਥਰ ਤੇ ਬਹੁਤ ਸੋਹਣਾ ਇਹ ਗੁਰੂ ਘਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਣੇ ਹੋਏ ਨੇ। ਸਾਰੇ ਗੁਰੂ ਸਾਹਿਬ ਅੱਗੇ ਬੇਨਤੀ ਹੈ ਵੀ ਸਾਰੇ ਜੱਗ ਦਾ ਭਲਾ ਕਰਨ। ਇਹੀ ਅਰਜ਼ੋਈ ਆ, ਸਭ ਨੂੰ ਤੰਦਰੁਸਤੀਆਂ ਦੇਣ ਜੀ। ਚੱਲਦੇ ਹਾਂ ਆਪਾਂ ਅੱਗੇ। ਬਹੁਤ ਸੋਹਣੇ ਦੇਖੋ ਛੱਤਾਂ ਵੀ ਉੱਤੇ ਬਹੁਤ ਸੋਹਣੇ ਗੁਰੂ ਦੇ ਘਰ ਜਿਹੜੇ ਉਹ ਬਣੇ ਹੋਏ ਨੇ। ਇਹ ਕੁਛ ਪੋਚੇ ਵਾਲੀ ਮਸ਼ੀਨ ਹੈ, ਚੋ ਰਿਹਾ ਹੋਣਾ ਉੱਤੋਂ ਮੇਰੇ ਖਿਆਲ ਕਿਤੋਂ। ਨਹੀਂ, ਇਹ ਕਾਰ ਸੇਵਾ ਵਾਲੇ ਬਾਬੇ ਸੰਭਾਲ ਰਹੇ, SGPC।
ਇਹਨਾਂ ਦਾ ਮੈਨੂੰ ਪਤਾ ਨਹੀਂ ਹੈਗਾ। ਉਹ ਵੀ ਆਪਣੀ ਜਿਹੜੀ ਕਮੇਟੀ ਇੱਧਰ।
ਅੱਛਾ, ਲੋਕਲ ਕਮੇਟੀ ਦੇ ਅੰਡਰ।
ਆਮ ਮੈਨੂੰ ਜ਼ਿਆਦਾ ਪਤਾ ਨਹੀਂ।
ਹਾਂ, ਅੱਛਾ, ਨਵੇਂ ਆਏ ਹੋਗੇ, ਨਵੇਂ ਆਏ ਹੋਗੇ। ਅੱਛਾ, ਚਲੋ। ਉਹ ਹੁੰਦਾ ਕੁਛ ਹਿੱਸਾ SGPC ਕੋਲ ਹੁੰਦਾ, ਕੁਛ ਹਿੱਸਾ ਫਿਰ ਪਿੰਡ ਦੀ ਕਮੇਟੀ ਰਲ ਕੇ ਕਰਦੀ ਆ ਇਸ ਨਗਰ ਦੀ। ਚਲੋ, ਧੰਨਵਾਦ ਆ ਤੁਹਾਡਾ। ਤੇ ਉੱਪਰ ਦੇਖ ਸਕਦੇ ਹੋ ਝੂਮਰ ਕਿੰਨੇ ਸੋਹਣੇ ਜਿਹੜੇ ਬਣੇ ਹੋਏ। ਲਓ ਜੀ, ਤੁਹਾਡੇ ਸਭ ਦੀਆਂ ਜਿਹੜੀਆਂ ਬੇਨਤੀਆਂ ਇੱਥੇ ਪ੍ਰਵਾਨ ਕਰਨ ਗੁਰੂ ਮਹਾਰਾਜ, ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ ਸਾਰਿਆਂ ਨੂੰ। ਚੱਲਦੇ ਹਾਂ ਆਪਾਂ ਬਾਹਰ ਤੇ ਹੋਰ ਪਾਸੇ ਤੁਹਾਨੂੰ ਜਿਹੜਾ ਸਾਰਾ ਆਲਾ ਦੁਆਲਾ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਚੱਲਦੇ ਹਾਂ ਜੀ। ਭਾਈ ਫਤਿਹ ਜੀ, ਹੋਰ ਬਾਈ ਠੀਕ ਹੋ? ਤੁਸੀਂ ਦੇਖ ਰਹੇ ਹੋ ਸੰਗਤਾਂ ਆ ਰਹੀਆਂ ਨੇ। ਇਸ ਤਰ੍ਹਾਂ ਜਿਹੜਾ ਸੰਗਤਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ। ਮੱਥਾ ਟੇਕਾਂਗੇ ਆਪਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਪਵਿੱਤਰ ਚਰਨ ਛੋਹ ਦੇ ਸਥਾਨ ਦੇ ਤੇ ਉੱਥੋਂ ਦੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ, ਝੂਲ ਰਹੇ ਹਾਂ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇਹ ਆ ਨਿਸ਼ਾਨ ਸਾਹਿਬ ਤੇ ਇੱਧਰ ਤੁਸੀਂ ਵੇਖ ਰਹੇ ਹੋ ਕਾਫੀ ਬਹੁਤ ਵੱਡਾ ਗੁਰਦੁਆਰਾ ਸਾਹਿਬ ਨੇ।
ਤੇ ਇੱਧਰ ਲੰਗਰ ਹਾਲ ਨੇ, ਤੁਸੀਂ ਦੇਖ ਰਹੇ ਹੋ ਕਾਫੀ ਵੱਡੀ ਇਮਾਰਤ ਜਿਹੜੀ ਉਹ ਬਣੀ ਹੋਈ ਹੈ। ਦੇਖੋ ਬਰਤਨ ਪਏ ਆ ਜੀ ਥੱਲੇ ਲੰਗਰ ਹਾਲ ਦੇ ਬਾਹਰਲੇ ਪਾਸੇ। ਅੱਛਾ ਜਿਹੜਾ ਸਿਸਟਮ, ਆਲੇ ਦੁਆਲੇ ਇੰਡਸਟਰੀਜ਼ ਹੈਗੀਆਂ ਇਸ ਗੁਰਦੁਆਰਾ ਸਾਹਿਬ ਦੇ। ਤੇ ਦੇਖੋ ਇੱਧਰ ਵੀ ਸੰਗਤ ਜਾ ਰਹੀ ਹੈ ਅੰਦਰ, ਤੇ ਆਪਾਂ ਅੰਦਰੋਂ ਮੱਥਾ ਟੇਕ ਕੇ ਤੇ ਬਾਹਰ ਨੂੰ ਤੁਰੇ ਜਾ ਰਹੇ ਹਾਂ। ਲੋ ਜੀ, ਕਾਫੀ ਪੌੜੀਆਂ ਨੇ, ਆਪਾਂ ਚੱਲੇ ਥੱਲੇ ਨੂੰ। ਇਹ ਹੈ ਦਫ਼ਤਰ ਕਾਰ ਸੇਵਾ ਗੁਰਦੁਆਰਾ ਸਾਹਿਬ ਦੇ, ਜਿਹੜੀ ਕਾਰ ਸੇਵਾ ਚੱਲਦੀ ਹੈ ਬਾਬਾ ਜੀ ਦੀ, ਜਿਹੜੇ ਲੰਗਰ ਸਾਹਿਬ ਹਜ਼ੂਰ ਸਾਹਿਬ ਉਹਨਾਂ ਦੀ ਚੱਲਦੀ ਹੈ। ਇਹ ਹੈ ਪ੍ਰਬੰਧਕ ਕਮੇਟੀ ਦਫ਼ਤਰ ਗੁਰਦੁਆਰਾ ਸ੍ਰੀ ਰੇਰੂ ਸਾਹਿਬ। ਤੇ ਉੱਪਰ ਜਿਹੜੀ ਆ ਕੁਛ ਕੱਪੜੇ ਪਾਏ ਆ, ਇਸ ਕਰਕੇ ਇੱਥੇ ਉੱਪਰ ਕੁਆਟਰ ਹੋਣਗੇ ਜਿਹੜੇ ਸੇਵਾਦਾਰ ਸਾਹਿਬ ਨੇ। ਤੇ ਕਾਫੀ ਵੱਡਾ ਏਰੀਆ, ਇੱਧਰ ਪਾਰਕਿੰਗ ਦਾ ਕਾਫੀ ਇੰਤਜ਼ਾਮ ਵਧੀਆ ਹੈਗਾ, ਕਾਰਾਂ ਖੜੀਆਂ ਨੇ। ਤੇ ਇਧਰੋਂ ਥੱਲੇ ਵੀ ਬੇਸਮੈਂਟ ਨੇ, ਗੁਰਦੁਆਰਾ ਸਾਹਿਬ ਉੱਤੇ ਸੁਸ਼ੋਭਿਤ ਨੇ। ਚੱਲਦੇ ਹਾਂ ਅੰਦਰ, ਆਪਾਂ ਦੇਖਦੇ ਹਾਂ। ਇੱਥੇ ਇੱਕ ਭੋਗ ਪਿਆ ਸੀਗਾ, ਉਹਦੇ ਸੰਬੰਧ 'ਚ ਥੱਲੇ ਬੇਸਮੈਂਟ 'ਚ ਬਣਿਆ ਹੋਇਆ। ਕਿਸੇ ਨੇ ਇੱਧਰ ਕੋਈ ਇਸ ਤਰ੍ਹਾਂ ਦਾ ਕੋਈ ਭੋਗ ਪਾਉਣੇ ਹੋਣ ਜਾਂ ਉਹਨਾਂ ਦਾ ਲੰਗਰ ਕਰਨਾ ਹੋਵੇ, ਥੱਲੇ ਬੇਸਮੈਂਟ ਬਿਲਕੁਲ ਦਫ਼ਤਰ ਦੇ ਨੀਚੇ ਬਣਿਆ ਹੋਇਆ। ਤੁਸੀਂ ਇੱਥੇ ਉਹ ਕਾਰਜਕ੍ਰਮ ਜਿਹੜਾ ਪੂਰਾ ਕਰ ਸਕਦੇ ਹੋ ਜੀ। ਹਾਂ, ਦੇਖ ਰਹੇ ਤੁਸੀਂ ਕਾਰ ਸੇਵਾ ਬਾਬਾ ਜੀ ਦੇ ਅੰਦਰ ਪਰਾਂਤਾਂ ਪਰੂੰਤਾਂ ਪਈਆਂ, ਇੱਧਰ ਵੀ ਜਿਹੜਾ ਆਟਾ ਗੁੰਨਦਾ ਹੋਏਗਾ। ਆਪਾਂ ਚੱਲਦੇ ਹਾਂ, ਉੱਧਰ ਵੀ ਦੇਖਦੇ ਹਾਂ ਜੀ। ਇਹ ਹੈ ਥੱਲੇ ਅੰਡਰਗਰਾਉਂਡ ਨਹੀਂ, ਗਰਾਊਂਡ ਫਲੋਰ ਤੇ ਪਾਰਕਿੰਗ ਆ, ਉੱਪਰ ਗੁਰਦੁਆਰਾ ਸਾਹਿਬ ਜਿਹੜੇ ਸੁਸ਼ੋਭਿਤ ਨੇ। ਸਾਹਮਣੇ ਤੁਸੀਂ ਦੇਖ ਰਹੇ ਹੋ ਅੰਦਰ ਗੱਡੀਆਂ ਗੁੱਡੀਆਂ ਕਾਫੀ ਜਿਹੜੀਆਂ ਉਹ ਖੜੀਆਂ ਨੇ ਤੇ ਕਾਰ ਸੇਵਾ ਵਾਲੀ ਗੱਡੀ ਖੜੀ ਆ। ਤੇ ਆਹ ਦੇਖੋ, ਸੁੱਕੀਆਂ ਰੋਟੀਆਂ ਜਿਹੜੀਆਂ ਨੇ, ਜਿਹੜੀਆਂ ਵੇਸਟ ਹੁੰਦੀਆਂ, ਉਹ ਪਈਆਂ ਨੇ ਸੁਕਾ ਕੇ, ਪਤਾ ਨਹੀਂ ਇਹਨਾਂ ਦਾ ਕੀ ਕਰਨਗੇ, ਮੇਰੇ ਖਿਆਲ ਵੇਚ ਵੂਚ ਦਿੰਦੇ ਹੋਣੇ ਆ। ਆਹ ਬੋਰੀਆਂ ਜਿਹੜੀਆਂ ਦੇਖ ਸਕਦੇ ਹੋ ਭਰੀਆਂ ਹੋਈਆਂ ਰੋਟੀਆਂ ਦੀਆਂ, ਤੇ ਆਹ ਰੋਟੀਆਂ ਇੱਥੇ ਤੁਸੀਂ ਦੇਖ ਹੀ ਰਹੇ ਹੋ। ਸੋ ਕਾਫੀ ਪੁਰਾਣੀ ਕਾਰ, HP number ਦੀ ਐਂਬੈਸਡਰ, ਤੁਸੀਂ ਕਦੇ ਦੇਖੀ ਨਹੀਂ ਹੋਣੀ ਆ, ਦੇਖ ਲਓ। ਅੱਜ ਕੱਲ੍ਹ ਤਾਂ ਨਾਂ ਨਿਸ਼ਾਨ ਨਹੀਂ। ਕਾਰ ਸੇਵਾ HP number 386। ਤੇ ਇੱਧਰ ਦੇਖ ਰਹੇ ਹੋ ਤੁਸੀਂ ਲੰਗਰ ਜਿਹੜੇ ਬਣ ਰਹੇ ਨੇ ਬਹੁਤ ਸੋਹਣੇ ਸਾਫ਼ ਸੁਥਰੇ ਤਰੀਕੇ ਨਾਲ। ਦਾਲ ਸਬਜ਼ੀ, ਕੋਈ ਅੰਦਰ ਮੇਰੇ ਖਿਆਲ ਫੰਕਸ਼ਨ ਹੋਣਾ, ਇਸ ਕਰਕੇ ਅੰਦਰ ਰਸੋਈ ਵੱਖਰੀ ਵੀ ਚੱਲਦੀ ਹੋਣੀ ਹੈ ਜੀ। ਤੇ ਉਹ ਅੱਗੇ ਲੰਗਰ ਹਾਲ। ਤੇ ਆਹ ਦੇਖੋ ਤੁਸੀਂ ਸਿਸਟਮ ਇੱਧਰ ਲੰਗਰ ਇਸ ਤਰ੍ਹਾਂ ਜਿਹੜਾ ਬੜਾ ਹੀ ਸਾਫ਼ ਸੁਥਰੇ ਤਰੀਕੇ ਨਾਲ ਜਿਹੜਾ ਇੱਥੇ ਲੰਗਰ ਉਹ ਗੁਰਦੁਆਰਾ ਸਾਹਿਬ ਦਾ ਬਣਦਾ, ਬਹੁਤ ਸੋਹਣਾ। ਇਹ ਹੀਟ ਨਾਲ ਭਾਫ ਨਾਲ ਬਣਦਾ ਬਾਬਾ ਜੀ ਸਾਰਾ ਲੰਗਰ ਹੈ ਜੀ। ਹਾਂ, ਬਹੁਤ ਸੋਹਣੇ ਸਾਫ਼ ਸੁਥਰੇ ਤਰੀਕੇ ਨਾਲ ਆ। ਕੋਈ ਪ੍ਰੋਗਰਾਮ ਹੋਣਾ ਇੱਧਰ ਮੇਰੇ ਖਿਆਲ। ਅੱਛਾ, ਅੱਛਾ, ਅੱਛਾ ਜੀ। ਤਾਂ ਹੀ ਕਰਕੇ ਸਬਜ਼ੀ ਬਣਦੀ ਪਈ ਆ। ਇਹ ਹੈ ਗੁਰਦੁਆਰਾ ਸਾਹਿਬ ਦਾ ਲੰਗਰ ਜੀ। ਆਹ ਦੇਖੋ ਕਿਵੇਂ ਮੂਧੇ ਮਾਰੇ ਹੋਏ ਆ ਬਰਤਨ ਜਿਹੜੇ ਸਾਫ਼ ਸੂਫ ਕਰਕੇ। ਚੱਲਦੇ ਆ ਆਪਾਂ ਲੰਗਰ ਹਾਲ ਦੇ ਵਿੱਚ ਵੀ, ਤੁਹਾਨੂੰ ਅੱਗੇ ਦਿਖਾਵਾਂਗੇ। ਇੱਥੋਂ ਜਿਹੜੇ ਬਰਤਨ ਲਏ ਜਾਂਦੇ ਆ ਤੇ ਫਿਰ ਅੱਗੇ ਜਿਹੜਾ ਲੰਗਰ ਅੰਦਰ ਲੰਗਰ ਹਾਲ ਦੇ ਵਿੱਚ ਜਿਹੜਾ ਛਕਿਆ ਜਾਂਦਾ ਜੀ। ਚੱਲਦੇ ਆ ਆਪਾਂ ਅੱਗੇ।
ਉੱਪਰੋਂ ਤੁਹਾਨੂੰ ਮੈਂ ਦਿਖਾਇਆ ਸੀ ਗੁਰਦੁਆਰਾ ਸਾਹਿਬ, ਤੇ ਇੱਥੇ ਖੜ ਕੇ ਦੇ ਸਾਹਮਣੇ ਲੰਗਰ ਹਾਲ ਆ, ਤੇ ਹੁਣ ਆਪਾਂ ਲੰਗਰ ਹਾਲ ਦੇ ਵਿੱਚ ਆ ਗਏ ਆਂ। ਤੇ ਸੰਗਤ ਅੰਦਰ ਜਿਹੜੀ ਆ ਥੋੜ੍ਹੀ ਬਹੁਤੀ ਬੈਠੀ ਆ, ਲੰਗਰ ਜਿਹੜਾ ਉਹ ਛਕ ਰਹੀ ਆ। ਇਹ ਹੈ ਲੰਗਰ ਹਾਲ, ਬਹੁਤ ਵੱਡੇ ਲੰਗਰ ਹਾਲ ਬਣੇ ਹੋਏ ਨੇ, ਬੜੇ ਬੜੇ ਦੇਗੇ ਪਏ ਨੇ ਜੀ। ਤੇ ਲੰਗਰ ਗੁਰੂ ਦੇ ਚੱਲ ਰਹੇ ਆ, ਬੜੇ ਸਾਫ਼ ਸੁਥਰੇ। ਇੱਧਰ ਵੀ ਬੈਠੇ ਨੇ ਤੇ ਲੰਗਰ ਜਿਹੜੀ ਸੰਗਤ ਉਹ ਛਕ ਰਹੀ ਆ, ਖਿਚੜੀ, ਦਾਲ, ਸਬਜ਼ੀ ਜੋ ਵੀ ਆ ਉਹ ਚੱਲ ਰਿਹਾ ਹੈਗਾ ਜੀ। ਇਹ ਹੈ ਬੜੇ ਵਧੀਆ ਅੰਦਰ ਰੋਟੀਆਂ ਢੱਕ ਕੇ ਜਿਹੜੀਆਂ ਉਹ ਰੱਖੀਆਂ ਹੋਈਆਂ ਨੇ। ਧੰਨ ਧੰਨ ਰਾਮਦਾਸ ਗੁਰੂ ਜੀ ਸੇਰਿਆ ਤਿਨ ਸਵਾਰਿਆ। ਬਹੁਤ ਸੋਹਣੇ ਅੰਦਰ ਜਿਹੜੀਆਂ ਸਰੂਪ ਗੁਰੂ ਦੇ ਲੱਗੇ ਹੋਏ ਨੇ ਤੇ ਇਹ ਹੈ ਇਦਾਂ ਦੇ ਕਰਕੇ ਤੇ ਲੰਗਰ ਜਿਹੜੇ ਚੱਲ ਰਹੇ ਆ। ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਕੀਤਾ, ਲੰਗਰ ਵਰਤਾਓ ਅਤੇ ਵਰ ਦਿੱਤਾ, ਖੀਸਾ ਮੇਰਾ ਹੱਥ ਤੇਰਾ। ਬਹੁਤ ਸੋਹਣੀ ਆ ਦੇਖੋ ਜੀ, ਸਰੂਪ ਪੜ੍ਹ ਵੀ ਸਕਦੇ ਹੋ, ਲੱਗਿਆ ਹੋਇਆ ਜੀ। ਧੰਨ ਧੰਨ ਬਾਜਾਂ ਵਾਲੇ ਸਤਿਗੁਰੂ, ਤੁਹਾਡਾ ਹੀ ਆਸਰਾ। ਇਹ ਸੀ ਇੱਥੋਂ ਦੀ ਵੀਡੀਓ। ਆਪਾਂ ਤੁਹਾਨੂੰ ਵੀਡੀਓ ਰਾਹੀਂ ਆਪ ਜੀ ਨੂੰ ਇਸ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਕਰਾਏ ਆ। ਤੇ ਸੋ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ। ਇਹਦੇ ਨਾਲ ਆਪਾਂ ਆਪ ਜੀ ਤੋਂ ਇਜਾਜ਼ਤ ਲੈਂਦੇ ਹੋਏ, ਖਿਮਾ ਦੇ ਜਾਚਕ ਆਂ, ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਇਹ ਸੀ ਆਪਾਂ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ, ਗੁਰਦੁਆਰਾ ਰੇਰੂ ਸਾਹਿਬ ਪਾਤਸ਼ਾਹੀ 10ਵੀਂ, ਅਨੰਦਪੁਰ ਸਾਹਨੇਵਾਲ, ਜ਼ਿਲ੍ਹਾ ਲੁਧਿਆਣਾ, ਪੰਜਾਬ। ਤੇ ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ, ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਸੰਗਤ ਜੀ। ਅੱਗੇ ਇਹ ਜਿਹੜੀ ਵੀਡੀਓ ਹੁੰਦੀ ਆ, ਉਹਨਾਂ ਨੂੰ ਅੱਗੇ ਯਾਨੀ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਸ਼ਰਧਾਲੂਆਂ ਤੱਕ ਜਾਣ, ਤਾਂ ਜੋ ਉਹਨਾਂ ਨੂੰ ਇੱਥੇ ਦੇ ਇਤਿਹਾਸ ਬਾਰੇ ਪਤਾ ਲੱਗ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।